ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਹਾਂ। ਅੱਜ ਧੁੱਪ ਬਹੁਤ ਨਿਕਲੀ ਆ, ਧੁੰਦ ਧੁੰਦ ਬਹੁਤ ਪੈ ਰਹੀ ਆ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਬਣਾਈ ਆਪਾਂ। ਕੋਸ਼ਿਸ਼ ਕਰਿਆ ਕਰਾਂਗੇ ਬਣਾਇਆ ਕਰੀਏ, ਪਰ ਹਰ ਰੋਜ਼ ਡੇਲੀ ਉਹੀ ਚੀਜ਼ਾਂ ਚੰਗਾ ਨਹੀਂ ਲੱਗਦਾ ਵਿਖਾਉਣਾ। ਹਰ ਰੋਜ਼ ਉਹੀ ਕੰਮ ਚੱਲ ਰਿਹਾ ਥੋੜਾ ਜਿਹਾ ਘਰ ਦਾ, ਤੇ ਸਨੈਪਚੈਟ ਤੇ ਤੁਸੀਂ ਦੇਖਦੇ ਰਹਿੰਦੇ ਹੋ। ਤੇ ਆਪਣੇ ਨਾਲ ਨਮਨ ਸਿੰਘ ਬਦੇਸ਼ਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਤੇਰਾ ਮੰਤਰੀਆਂ ਵਾਲੀ ਬੁਲਾਈ, ਮੰਤਰੀਆਂ ਵਾਲੀ ਸਤਿ ਸ੍ਰੀ ਅਕਾਲ ਬੁਲਾਈ ਨਮਨ ਸਿੰਘ ਬਦੇਸ਼ਾ ਨੇ। ਇਹ ਪੁੱਤਰ ਏ ਸਾਡਾ ਲਾਡਲਾ ਪੁੱਤਰ ਏ। ਤੇ ਹੁਣ ਇਹ ਆਇਆ ਇੱਥੇ ਤੇ ਇਹਨੂੰ ਕਵਾਂਗੇ ਸ਼ਾਟ ਸ਼ੂਟ ਲਿਆ ਕਰ। ਤੇ ਅਸੀਂ ਚੱਲੇ ਆ ਪੰਜ ਗਰਾਈਂ। ਪੰਜ ਗਰਾਈਂ ਥੋੜਾ ਜਿਹਾ ਵਾਲ ਪੱਟੀ ਲੈ ਕੇ ਆਉਣੀ ਆ। ਹਜੇ ਕਹਿੰਦੇ ਹੋਰ ਲੈ ਕੇ ਆਓ ਵਾਲ ਪੱਟੀ। ਕੰਮ ਕਰ ਰਿਹਾ ਬਾਈ ਬਿੰਦਾ ਪੇਂਟਰ। ਤੇ ਵਿਖਾਉਣੇ ਤੁਹਾਨੂੰ ਆ ਕੇ ਘਰ ਦੇ ਸ਼ਾਟ ਵੀ, ਕਿਵੇਂ ਲੱਗੇ ਦੱਸਿਓ ਜੀ। ਪਹੁੰਚ ਗਏ ਆਪਾਂ ਪੰਜ ਗਰਾਈਂ, ਲੈ ਲਈਏ ਵਾਲ ਪੱਟੀ। ਸਾਡਾ ਵੀਰ ਆ ਪਿੰਕਾ ਵਿਸ਼ਵਕਰਮਾ, ਪਲਾਈਵੁੱਡ ਐਂਡ ਪੇਂਟ ਦਾ ਕੰਮ ਹੈ ਇਹਨਾਂ ਦਾ। ਸ਼ੀਸ਼ੇ, ਸਰਮਾਈਕਾ, ਜਿੰਨਾ ਵੀ ਹੋਰ ਡੋਰ ਕਲੋਜ਼ਰ, ਜੋ ਵੀ ਮਤਲਬ ਸਿਸਟਮ ਹੁੰਦਾ ਸਾਰਾ, ਸਾਰਾ ਇਹਨਾਂ ਤੋਂ ਮਿਲਦਾ। ਤੇ ਤੁਸੀਂ ਕਿਤੇ ਘਰ ਦਾ ਕੰਮ ਕਰਾਉਣਾ, ਮਿਸਤਰੀ ਲਾਉਣੇ ਆ ਤੇ ਰੰਗ ਪੇਂਟ ਸਾਰਾ ਸਮਾਨ ਇਹਨਾਂ ਕੋਲ ਮਿਲਦਾ, ਲੈ ਕੇ ਜਾਓ ਜੀ। ਤੁਹਾਨੂੰ ਸਮਾਨ ਦੇ ਵੀ ਝਲਕ ਵਿਖਾਉਣੇ ਆ ਥੋੜੀ ਜਿਹੀ। ਵਾਲ ਪੁੱਟੀ ਹਰੇਕ ਤਰ੍ਹਾਂ ਦੀ ਇਹਨਾਂ ਕੋਲੇ ਹੈਗੀ ਆ।
ਲਓ ਵੀ ਮੁੰਡੇ ਚਾਹ ਪੀ ਰਹੇ ਨੇ, ਪੰਜ ਵਾਲੀ ਚਾਹ ਪੀ ਰਹੇ ਨੇ, ਪੰਜ ਵਾਲੀ। ਮੇਨ ਪੇਂਟਰ ਸਾਹਿਬ ਨੇ ਅੱਜ ਆਪ ਨਾਲ, ਨਾਲ ਉਹਨਾਂ ਦੇ ਸਾਥੀ ਕਲਾਕਾਰ। ਬਿੰਦਾ ਸਿੰਘ ਥੋੜ੍ਹਾ ਜਿਹਾ ਸੰਗ ਰਹੇ ਨੇ, ਦੂਜੇ ਬਾਈ ਵੀ ਸੰਗ ਰਹੇ ਨੇ। ਬਿੰਦਾ ਸਿੰਘ ਦੇ ਨਾਲ ਉਹਨਾਂ ਦੇ ਸਾਥੀ ਕਲਾਕਾਰ ਇੱਕ ਇੱਧਰ
ਗੁਰਪ੍ਰੀਤ, ਇੱਕ ਜੈਦੀਪ ਆ।
MA BEd ਮੁੰਡਾ ਵੇਖੋ, ਸਰਕਾਰ ਨੂੰ ਚਾਹੀਦਾ। ਬਾਈ, ਕਿੰਨਾ ਪੜ੍ਹਿਆ ਲਿਖਿਆ ਮਾੜਾ ਸਰਕਾਰ ਨੂੰ ਆਪਾਂ ਦੱਸੀਏ। ਕਿੰਨਾ ਪੜ੍ਹਿਆ? BA?
ਹਾਂ।
ਹੈਂ?
ਸਿਵਲ ਇੰਜੀਨੀਅਰ ਦਾ ਡਿਪਲੋਮਾ।
ਸਿਵਲ?
ਸਿਵਲ ਇੰਜੀਨੀਅਰ ਦਾ ਡਿਪਲੋਮਾ।
ਸਿਵਲ ਇੰਜੀਨੀਅਰ ਦਾ ਡਿਪਲੋਮਾ ਕੀਤਾ ਹੋਇਆ ਬਾਈ ਦਾ ਤੇ ਪੇਂਟਰ ਦਾ ਕੰਮ ਕਰਦਾ ਬਾਈ। ਵੇਖ ਲਓ, ਸਰਕਾਰ ਨੂੰ ਚਾਹੀਦਾ ਯਾਰ। ਨੌਕਰੀ ਨਾਕਰੀ ਨੂੰ ਅਪਲਾਈ ਕੀਤਾ?
ਨਹੀਂ, ਮਿਲੀ ਨਹੀਂ।
ਮਿਲੀ ਨਹੀਂ? ਅੱਛਾ, ਅਪਲਾਈ ਕੀਤਾ ਬਾਈ ਕਹਿੰਦਾ ਮਿਲੀ ਨਹੀਂ ਗੀ, ਬਹੁਤ ਵਾਰ ਟਰਾਈ ਕੀਤਾ। ਚਲੋ ਕੋਈ ਗੱਲ ਨਹੀਂ, ਬਾਬਾ ਕਰੇ ਕਿਰਪਾ। ਪੜ੍ਹੇ ਲਿਖੇ ਮੁੰਡੇ ਮਿਹਨਤ ਕਰ ਰਹੇ ਆ, ਗਲਤ ਕੰਮ ਤਾਂ ਨਹੀਂ ਨਾ ਕਰਦੇ ਗੇ, ਹਨਾ ਬਾਈ? ਹਾਂ, ਆ ਵੀ ਇਹ ਮੁੰਡਾ ਆਪਣਾ ਰਿਟਾਇਰ ਹੋਇਆ ਵਿਆ ਦੂਜੇ ਚੋਂ, ਕਿਹੜੇ ਮਹਿਕਮੇ ਚੋਂ ਆ?
ਸ਼ਾਦੀ ਵਾਲੇ ਚੋਂ ਰਿਟਾਇਰ ਹੋਇਆ ਵਾ।
ਹੈਂ?
ਸ਼ਾਦੀ ਵਾਲੇ ਚੋਂ।
ਇਹ ਸ਼ਾਦੀ ਮਹਿਕਮੇ ਚੋਂ ਰਿਟਾਇਰ ਹੋਇਆ ਵਿਆ। ਇਹ ਜਥੇਦਾਰ ਜੀ ਆ, ਮੇਨ ਓਨਰ ਆ, ਜਿਹੜਾ ਤੁਸੀਂ ਆ ਪੇਂਟ ਕੀਤਾ ਵਿਆ, ਇਹਦੇ ਮੇਨ ਕਰਤਾ ਧਰਤਾ ਇਹ ਨੇ, ਟੋਏ ਟਿੱਬੇ ਭਰਨ ਤੇ ਲੱਗੇ ਨੇ। ਇਹ ਸਾਡਾ ਬਾਹਰ ਦਾ ਦ੍ਰਿਸ਼ ਆ। ਉਹ ਸਾਡੇ ਪਰਨਾਲਾ ਲੱਗਣ ਵਾਲਾ, ਇੱਥੇ ਅਸੀਂ ਪਰਨਾਲਾ ਮੋਗਰੇ 'ਚ ਪਾਈਪ ਫਸਾਵਾਂਗੇ ਤੇ ਧਰਿਆਲ ਧਰਿਆਲ ਪਾਣੀ ਵਗਾਵਾਂਗੇ। ਇਹ ਮਿਸਟਰ ਨਮਨ ਆ, ਇਹ ਖੱਤ ਖੁੱਤ ਬੜੇ ਕਢਾ ਕੇ ਰੱਖਦਾ। ਵਿਖਾਈਂ ਮਾੜਾ ਜਿਹਾ, ਕਿਸੇ ਨੇ ਡਿਜ਼ਾਈਨ ਬਣਾਉਣਾ ਹੋਵੇ ਤਾਂ ਇਹ ਜਿਹਾ ਤੁਸੀਂ ਬਣਾ ਸਕਦੇ ਆ। ਮੈਂ ਤੁਹਾਨੂੰ ਫੋਟੋ ਭੇਜ ਦੂੰਗਾ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ। ਬਚ ਗਿਆ ਜੂਤਾਂ ਤੋਂ ਕੱਲ੍ਹ ਇਹ।
ਮੁੰਡਾ ਸੰਗਾਊ ਆ।
ਸੰਗਾਊ ਕੋਈ ਨਹੀਂ, ਐਵੇਂ ਲੱਗਦਾ।
ਲਓ ਜੀ, ਅੱਜ ਅੰਦਰ ਰੰਗ ਵਾਲੇ ਲੱਗੇ ਕਰਕੇ ਕਾਫੀ ਟਾਈਮ ਬਾਅਦ ਜਿਹੜਾ ਚੁੱਲ੍ਹੇ ਚੌਂਕੇ ਦੇ ਵਿੱਚ ਰੋਟੀ ਪਕਾਉਣ ਲੱਗੇ ਆ, ਕਿਉਂਕਿ ਚੁੱਲ੍ਹੇ ਚੌਂਕੇ ਦੇ ਵਿੱਚ ਨਾ ਬਸ ਬਹੁਤ ਘਰਾਂ ਦੇ ਵਿੱਚ ਲੋਪ ਹੋ ਗਿਆ। ਸਾਡੇ ਵੀ, ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਆਉਣੇ ਆ। ਬਹੁਤ ਪਰਿਵਾਰ ਇਹੋ ਜਿਹੇ ਆ ਜਿਹੜੇ ਮਤਲਬ ਚੌਂਕਾ ਚੁੱਲ੍ਹਾ ਵਰਤਦੇ ਆ, ਚੁੱਲ੍ਹੇ ਤੇ ਰੋਟੀ ਪਾਣੀ ਕਰਦੇ ਆ। ਤੇ ਬਸ ਥੋੜ੍ਹਾ ਜਿਹਾ ਹੁਣ ਸਟੇਟਸ ਹੀ ਬਣ ਗਿਆ ਲੋਕਾਂ ਦਾ, ਸਟੇਟਸ ਕਹਿ ਲਈਏ ਜਾਂ ਮਤਲਬ ਆਰ ਕਰਕੇ ਕੋਈ ਰਾਜੀ ਨਹੀਂ ਗਾ। ਤੇ ਬੜਾ ਵਧੀਆ ਮਾਹੌਲ ਆ। ਕਿੰਨਾ ਵੇਖੋ ਜਵਾਕ ਕਿਵੇਂ ਬੈਠੇ, ਨਹੀਂ ਤੇ ਰਜਾਈਆਂ ਦੇ ਵਿੱਚ ਭਾਲਦੇ ਆ। ਤੇ ਕਿੰਨਾ ਆਨੰਦ ਆ। ਸਰਦੀਆਂ 'ਚ ਤਾਂ ਖਾਸ ਕਰਕੇ ਚੁੱਲ੍ਹੇ ਤੇ ਰੋਟੀ ਲਾਉਣੀ ਚਾਹੀਦੀ ਆ, ਬਹੁਤ ਵਧੀਆ ਲੱਗਦਾ। ਸਾਗ ਸੂਗ ਜਿਵੇਂ ਬਣਿਆ ਹੋਵੇ ਚੁੱਲ੍ਹੇ ਤੇ ਸਾਰਾ ਉਦੋਂ ਨਾਲ ਦੀ ਨਾਲ। ਤੇ ਹੁਣ ਜਿੰਨੇ ਦਿਨ ਰੰਗ ਵਾਲੇ ਅੰਦਰ ਕੰਮ ਕਰਦੇ ਆਪਣੇ, ਓਨੇ ਦਿਨ ਆਪਾਂ ਵੀ ਆਨੰਦ ਲਵਾਂਗੇ ਚੁੱਲ੍ਹੇ ਦਾ।